ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ PSTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਧ ਸੰਗਤ ਜੀ, ਆਪਣਾ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜਿਸ ਘਰ ਦੇ ਵਿੱਚ ਰਾਤ ਦੇ ਸਮੇਂ ਇਹ ਕੱਚ ਦੇ ਭਾਂਡੇ ਦਾ ਉਪਾਅ, ਕੱਚ ਦੇ ਭਾਂਡੇ ਦਾ ਇਹ ਉਪਾਅ ਕੀਤਾ ਜਾਂਦਾ ਹੈ, ਉੱਥੇ ਨਾ ਕੋਈ ਰੋਗ ਅਤੇ ਨਾ ਹੀ ਗਰੀਬੀ ਆਉਂਦੀ ਹੈ। ਉਸ ਘਰ ਦੇ ਵਿੱਚ ਖੁਸ਼ੀਆਂ ਆਪ ਆ ਕੇ ਵਾਸ ਕਰਦੀਆਂ ਨੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਜੀ। ਵਾਹਿਗੁਰੂ ਜੀ ਲਿਖ ਕੇ, ਗੁਰੂ ਜੀ ਲਿਖ ਕੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਓ ਜੀ। ਸਾਧ ਸੰਗਤ ਜੀ, ਆਓ ਫਿਰ ਅੱਜ ਦੇ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਅਸੀਂ ਆਪਣੇ ਬਜ਼ੁਰਗਾਂ ਦੇ ਕੋਲ ਸੁਣਿਆ ਵੀ ਆ, ਉਹ ਹਮੇਸ਼ਾ ਹੀ ਤੰਦਰੁਸਤ ਰਹਿੰਦੇ ਸਨ। ਅੱਜ ਕੱਲ੍ਹ ਆਪਣੇ ਘਰ ਬਿਮਾਰੀਆਂ ਦੇ ਨਾਲ ਭਰ ਗਏ ਹਨ। ਜੇਕਰ ਅਸੀਂ ਵੀ ਨਿਰੋਗ ਰਹਿਣਾ ਹੈ ਤਾਂ ਇਹ ਜੁਗਤਾਂ ਸਾਨੂੰ ਵੀ ਚਾਹੀਦੀ ਹੈ। ਤੁਸੀਂ ਕਰਨਾ ਕੀ ਹੈ ਕਿ ਇੱਕ ਕੱਚ ਦਾ ਬਰਤਨ ਲੈ ਲਓ, ਕਿਉਂਕਿ ਕੱਚ ਦਾ ਬਰਤਨ ਕਦੇ ਵੀ ਜੂਠਾ ਨਹੀਂ ਹੁੰਦਾ। ਜੋ ਬਾਕੀ ਚੀਜ਼ਾਂ ਹੁੰਦੀਆਂ ਨੇ ਉਹ ਜੂਠੀਆਂ ਹੁੰਦੀਆਂ ਨੇ, ਕਿਉਂਕਿ ਜਦੋਂ ਉਹ ਚੀਜ਼ਾਂ ਬਣਦੀਆਂ ਨੇ ਤਾਂ ਉਹਨਾਂ ਦੇ ਵਿੱਚ ਬਹੁਤ ਸਾਰੇ ਕੈਮੀਕਲ ਪਾਏ ਜਾਂਦੇ ਨੇ। ਕੱਚ ਬਣਾਉਣ ਵੇਲੇ ਇਸ ਵਿੱਚ ਕੋਈ ਵੀ ਕੈਮੀਕਲ ਨਹੀਂ ਪੈਂਦਾ ਕਿ ਜੋ ਵੀ ਘੁਲ ਕੇ ਤੁਹਾਡੇ ਫਿਰ ਬਰਤਨ ਦੇ ਵਿੱਚ ਵੜ ਜਾਵੇ। ਜੇਕਰ ਅਸੀਂ ਕੱਚ ਦੇ ਭਾਂਡੇ ਦੀ ਵਰਤੋਂ ਕਰਦੇ ਹਾਂ ਤਾਂ ਇਸ ਨਾਲ ਬਹੁਤ ਘੱਟ ਬਿਮਾਰੀਆਂ ਲੱਗਦੀਆਂ ਨੇ। ਹੁਣ ਦੂਸਰੀ ਚੀਜ਼ ਲੈਣੀ ਹੈ ਆਲੂ ਬੁਖਾਰਾ, ਜੋ ਸਾਡੇ ਲੀਵਰ ਨੂੰ, ਜਿਵੇਂ ਅਸੀਂ ਬਰਤਨ ਨੂੰ ਸਾਫ਼ ਕਰਦੇ ਹਾਂ ਤਾਂ ਬਰਤਨ ਲਿਸ਼ਕ ਜਾਂਦਾ ਹੈ, ਇਹ ਐਵੇਂ ਹੀ ਸਰੀਰ ਨੂੰ ਸਾਫ਼ ਤੇ ਨਰੋਆ ਕਰ ਦੇਵੇਗਾ। ਇਸ ਦਾ ਜੋ ਖੱਟਾਪਨ ਹੁੰਦਾ ਹੈ ਉਹ ਸਾਡੇ ਅੰਦਰ ਨੂੰ ਸਾਫ਼ ਕਰ ਦਿੰਦਾ ਹੈ। ਤੀਸਰੀ ਚੀਜ਼ ਅਸੀਂ ਲੈਣੀ ਹੈ ਉਹ ਹੈ ਇਮਲੀ। ਇਮਲੀ ਦੀ ਤਾਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ। ਤੁਸੀਂ ਸੁਣਿਆ ਹੀ ਹੋਵੇਗਾ, ਇਮਲੀ ਦਾ ਜੋ ਦਰਖਤ ਹੁੰਦਾ ਹੈ ਉਹ ਲਗਭਗ 40 ਸਾਲ ਬਾਅਦ ਫਲ ਦਿੰਦਾ ਹੈ। ਇਹ ਜਿੱਥੇ ਵੀ ਜਾਵੇਗੀ ਹਰ ਸ਼ੈ ਨੂੰ ਠੰਡੀ ਕਰ ਦੇਵੇਗੀ। ਇਮਲੀ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸਾਡੇ ਸਰੀਰ ਦੇ ਵਿੱਚ ਜਿੰਨੇ ਵੀ ਮਾੜੇ ਤੱਤ ਹੁੰਦੇ ਨੇ ਉਹਨਾਂ ਨੂੰ ਇਹ ਪਿਸ਼ਾਬ ਦੇ ਰਾਹੀਂ ਬਾਹਰ ਕੱਢ ਦਿੰਦੀ ਹੈ। ਅਸੀਂ ਇਮਲੀ ਨੂੰ ਸਾਲ ਦੇ 12 ਮਹੀਨੇ ਵਰਤੋਂ ਦੇ ਵਿੱਚ ਲਿਆ ਸਕਦੇ ਹਾਂ।
ਭਾਵ ਕਿ ਸਾਰਾ ਸਾਲ ਆਪਾਂ ਇਸ ਦੀ ਵਰਤੋਂ ਕਰ ਸਕਦੇ।
ਸਾਰਾ ਸਾਲ ਅਸੀਂ ਇਸ ਦੀ ਵਰਤੋਂ ਕਰ ਸਕਦੇ ਹਾਂ। ਆਓ ਅਸੀਂ ਹੁਣ ਤੁਹਾਨੂੰ ਇਸ ਦੀ ਵਿਧੀ ਬਾਰੇ ਦੱਸਦੇ ਹਾਂ, ਪਰ ਇਸ ਦੇ ਨਾਲ ਨਾਲ ਕੁਝ ਕੰਮ ਨੇ ਜੋ ਸਾਨੂੰ ਛੱਡਣੇ ਪੈਣਗੇ। ਪਹਿਲੀ ਗੱਲ ਇਹ ਹੈ ਕਿ ਤੁਸੀਂ ਰਾਤ ਨੂੰ ਦਾਲ ਖਾਣੀ ਬੰਦ ਕਰ ਦਿਓ। ਸ਼ਾਮ 6 ਵਜੇ ਤੋਂ ਬਾਅਦ ਤੁਸੀਂ ਕੁਝ ਵੀ ਨਾ ਖਾਓ। ਭਾਵ ਕਿ ਜਦੋਂ ਸੂਰਜ ਡੁੱਬਦਾ ਹੈ, ਉਸ ਤੋਂ ਬਾਅਦ ਸ਼ਾਮ ਨੂੰ ਕੁਝ ਵੀ ਨਾ ਖਾਓ। ਜੇਕਰ ਤੁਸੀਂ ਨਿਰੋਗ ਰਹਿਣਾ ਚਾਹੁੰਦੇ ਹੋ ਤਾਂ ਜਿਨ੍ਹਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ, ਗੋਡੇ ਗਿੱਟੇ ਦਰਦ ਕਰਦੇ ਨੇ, ਉਹਨਾਂ ਨੂੰ ਰਾਤ ਨੂੰ ਦਾਲ ਨਹੀਂ ਖਾਣੀ ਚਾਹੀਦੀ। ਉਹ ਰਾਤ ਦੇ ਸਮੇਂ ਦਾਲ ਖਾਣੀ ਬੰਦ ਕਰ ਦਿਓ ਅਤੇ ਰਾਤ ਨੂੰ ਕਦੇ ਵੀ ਦਹੀਂ ਨਹੀਂ ਖਾਣਾ ਚਾਹੀਦਾ, ਕਿਉਂਕਿ ਕਈਆਂ ਦੀ ਆਦਤ ਹੁੰਦੀ ਹੈ ਜਦੋਂ ਵੀ ਰੋਟੀ ਖਾਣੀ ਹੈ ਉਦੋਂ ਹੀ ਦਹੀਂ ਖਾਣਾ ਹੁੰਦਾ ਹੈ। ਦਹੀਂ ਸਰੀਰ ਲਈ ਬਹੁਤ ਵਧੀਆ ਹੁੰਦਾ ਹੈ, ਪਰ ਰਾਤ ਵੇਲੇ ਦਹੀਂ ਨਹੀਂ ਖਾਣਾ ਚਾਹੀਦਾ। ਜੇਕਰ ਸਵੇਰੇ ਖਾਲੀ ਪੇਟ ਅਸੀਂ ਦਹੀਂ ਖਾਂਦੇ ਹਾਂ ਤਾਂ ਇਸ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਪਰ ਦਹੀਂ ਦੇ ਵਿੱਚ ਕਦੇ ਵੀ ਨਮਕ ਪਾ ਕੇ ਨਾ ਖਾਓ। ਦਹੀਂ ਦੇ ਵਿੱਚ ਹਮੇਸ਼ਾ ਹੀ ਗੁੜ ਜਾਂ ਸ਼ੱਕਰ ਹੀ ਪਾ ਕੇ ਖਾਓ। ਜੇਕਰ ਦਹੀਂ ਨੂੰ ਤੁਸੀਂ ਖਾਲੀ ਪੇਟ ਖਾਓਗੇ ਤਾਂ ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ, ਭਾਵ ਕਿ ਸੰਜੀਵਨੀ ਬੂਟੀ ਵਾਂਗੂ ਤੁਹਾਡੇ ਸਰੀਰ ਨੂੰ ਲੱਗੇਗਾ। ਰਾਤ ਨੂੰ ਥੋੜ੍ਹੀ ਜਿਹੀ ਇਮਲੀ, 2 ਦਾਣੇ ਆਲੂ ਬੁਖਾਰੇ ਦੇ ਤੇ 2 ਗਲਾਸ ਪਾਣੀ ਦੇ ਵਿੱਚ ਇਸ ਨੂੰ ਭਿਉਂ ਦਿਓ। ਤੁਸੀਂ ਇੱਕ ਕੱਚ ਦਾ ਡੱਬਾ ਲੈ ਲਓ, 2 ਆਲੂ ਬੁਖਾਰੇ ਲੈ ਲਓ, ਥੋੜ੍ਹੀ ਜਿਹੀ ਇਮਲੀ ਪਲੇਟ ਦੇ ਵਿੱਚ ਰੱਖ ਲਓ। ਉਹ 2 ਗਲਾਸ ਪਾਣੀ ਨੂੰ ਤੁਸੀਂ ਕੱਚ ਦੇ ਬਰਤਨ ਵਿੱਚ ਪਾ ਲਓ। ਇਹਨਾਂ ਦੋਵਾਂ ਚੀਜ਼ਾਂ ਨੂੰ ਸਾਰੀ ਰਾਤ ਕੱਚ ਦੇ ਬਰਤਨ ਵਿੱਚ ਪਏ ਰਹਿਣ ਦਿਓ। ਸਵੇਰੇ ਉੱਠ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਣੇ ਹੱਥਾਂ ਦੇ ਨਾਲ ਮਸਲ ਲਓ, ਜਿਹੜਾ ਕਿ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਣ। ਉਸ ਤੋਂ ਬਾਅਦ ਇਸ ਪਾਣੀ ਨੂੰ ਪੁਣ ਲਵੋ ਅਤੇ ਸਵੇਰੇ ਖਾਲੀ ਪੇਟ ਇਸ ਨੂੰ ਪੀ ਲਵੋ। ਇਸ ਦੇ ਨਾਲ ਕਈ ਬਿਮਾਰੀਆਂ ਤੁਹਾਡੇ ਸਰੀਰ ਦੇ ਵਿੱਚੋਂ ਬਾਹਰ ਨਿਕਲ ਜਾਣਗੀਆਂ। ਜੋ ਖਾਲੀ ਪੇਟ ਤੁਸੀਂ ਗੈਸ ਲਈ ਕੈਪਸੂਲ ਲੈਂਦੇ ਹੋ, ਉਸ ਨੂੰ ਬੰਦ ਕਰੋ ਤੇ ਇਸ ਨੂੰ ਪੀਣਾ ਸ਼ੁਰੂ ਕਰ ਦਿਓ। ਤੁਸੀਂ ਬਹੁਤ ਹੀ ਜਲਦ ਤੰਦਰੁਸਤ ਹੋ ਜਾਵੋਗੇ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਦਾ ਹੈ, ਉਹ ਇਹ ਚੀਜ਼ ਨੂੰ ਰੋਜ਼ ਜ਼ਰੂਰ ਪੀਓ।
ਇਸ ਨਾਲ ਤੁਹਾਡਾ ਸਾਰਾ ਅੰਦਰ ਜੋ ਹੈ ਉਹ ਸਾਫ਼ ਹੋ ਜਾਵੇਗਾ ਅਤੇ ਤੁਹਾਡੇ ਲੀਵਰ ਦੀ ਸਾਰੀ ਗਰਮੀ ਦੂਰ ਹੋ ਜਾਵੇਗੀ। ਜਿਹੜਾ ਤੁਸੀਂ ਸਵੇਰੇ ਉੱਠ ਕੇ ਕੈਪਸੂਲ ਖਾਂਦੇ ਹੋ, ਇਹ ਤੁਹਾਨੂੰ ਕੈਂਸਰ ਦੇ ਕੋਲ ਲੈ ਕੇ ਜਾ ਰਿਹਾ ਹੈ। ਇਹ ਤੁਸੀਂ ਹੁਣ ਆਪ ਸੋਚ ਲਵੋ ਕਿ ਤੁਸੀਂ ਕਿਹੜਾ ਕੰਮ ਕਰਨਾ ਹੈ। ਜਿਨ੍ਹਾਂ ਦਾ ਲੀਵਰ ਫੈਟੀ ਹੈ, ਉਹ ਇਹ ਚੀਜ਼ ਨੂੰ ਜ਼ਰੂਰ ਪੀਓ। ਕਈਆਂ ਦਾ ਵਜ਼ਨ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਉਹ ਵੀ ਇਹ ਚੀਜ਼ ਨੂੰ ਜ਼ਰੂਰ ਪੀਓ। ਕਈ ਕਹਿੰਦੇ ਨੇ ਕਿ ਸਾਡਾ ਪੇਟ ਦਿਨੋਂ ਦਿਨ ਵੱਧ ਰਿਹਾ ਹੈ, ਉਹ ਇਹ ਕੰਮ ਕਰਨਾ ਸ਼ੁਰੂ ਕਰ ਦਿਓ ਅਤੇ 6 ਵਜੇ ਤੋਂ ਬਾਅਦ ਕੁਛ ਵੀ ਨਾ ਖਾਓ। ਆਪਣੇ ਆਪ ਨਾਲ ਇੱਕ ਪ੍ਰਣ ਕਰ ਲਓ ਕਿ ਅਸੀਂ ਸੂਰਜ ਡੁੱਬਣ ਤੋਂ ਬਾਅਦ ਕੁਛ ਵੀ ਨਹੀਂ ਖਾਣਾ। ਤੁਸੀਂ ਬਹੁਤ ਵੱਡਾ ਬਦਲਾਅ ਆਪਣੇ ਆਪ ਵਿੱਚ ਦੇਖੋਗੇ। ਜੋ ਤੁਹਾਡਾ ਲੀਵਰ ਖਰਾਬ ਹੈ, ਉਹ ਆਪਣੇ ਆਪ ਹੀ ਸਹੀ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡਾ ਹਾਜ਼ਮਾ ਵੀ ਠੀਕ ਹੋ ਜਾਵੇਗਾ। ਤੁਹਾਡਾ ਵਧਿਆ ਹੋਇਆ ਪੇਟ ਦਿਨਾਂ ਵਿੱਚ ਹੀ ਗਾਇਬ ਹੋ ਜਾਵੇਗਾ। ਇਹ ਪਾਣੀ ਤੁਹਾਨੂੰ ਕਈ ਰੋਗਾਂ ਤੋਂ ਬਚਾ ਸਕਦਾ ਹੈ। ਇਸ ਨਾਲ ਸਾਰੀਆਂ ਪੇਟ ਦੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਹੁਣ ਤੁਸੀਂ ਸੋਚਣਾ ਹੈ ਕਿ ਤੁਸੀਂ ਇਸ ਪਾਣੀ ਨੂੰ ਪੀਣਾ ਹੈ ਕਿ ਜਾਂ ਫਿਰ ਦਵਾਈਆਂ ਖਾਣੀਆਂ ਨੇ, ਪਰ ਦਵਾਈਆਂ ਨਾਲੋਂ ਸਹੀ ਹੈ ਕਿ ਅਸੀਂ ਇਸ ਪਾਣੀ ਦਾ ਸੇਵਨ ਕਰੀਏ। ਇਸ ਨਾਲ ਤੁਸੀਂ ਕਈ ਰੋਗਾਂ ਤੋਂ ਨਿਰੋਗ ਰਹੋਗੇ। ਕਈ ਬੀਬੀਆਂ ਦੇ ਚਿਹਰੇ ਦੇ ਉੱਪਰ ਬਹੁਤ ਸਾਰੇ ਕਿੱਲ ਤੇ ਮੁਹਾਂਸੇ ਹੋ ਜਾਂਦੇ ਨੇ, ਉਹਨਾਂ ਦਾ ਚਿਹਰਾ ਬਹੁਤ ਹੀ ਖਰਾਬ ਹੋਇਆ ਹੁੰਦਾ ਹੈ। ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ ਤਾਂ ਉਹਨਾਂ ਬੀਬੀਆਂ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਗੁੜ, ਥੋੜ੍ਹੀ ਜਿਹੀ ਇਮਲੀ ਤੇ ਜੀਰਾ ਤੇ ਹਲਦੀ, ਇਸ ਸਭ ਨੂੰ ਤੁਸੀਂ ਮਿਲਾ ਕੇ ਤੁਸੀਂ ਇਸ ਨੂੰ ਜਿਵੇਂ ਪੁਰਾਣੇ ਲੋਕ ਕਰਿਆ ਕਰਦੇ ਸੀ, ਇਸ ਸਭ ਨੂੰ ਮਿਲਾ ਕੇ ਚਟਨੀ ਬਣਾਇਆ ਕਰਦੇ ਸੀ, ਉਵੇਂ ਤੁਸੀਂ ਇਸ ਦੀ ਚਟਨੀ ਬਣਾ ਕੇ ਗੁੜ ਅਤੇ ਇਮਲੀ ਨੂੰ ਸਾਰੀ ਰਾਤ ਭਿਉਂ ਦਿਓ। ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਉਸ ਦੇ ਪਾਣੀ ਨੂੰ ਇੱਕ ਬਰਤਨ ਦੇ ਵਿੱਚ ਪਾ ਲਓ, ਜਿਵੇਂ ਕੜਾਹੀ ਵੀ ਲੈ ਸਕਦੇ ਹੋ। ਗੁੜ ਨੂੰ ਚਾਹੇ ਕਿਸੇ ਕੱਪੜੇ ਦੇ ਵਿੱਚ ਪਾ ਕੇ ਕੁੱਟ ਲਵੋ, ਉਸ ਦੇ ਛੋਟੇ-ਛੋਟੇ ਟੁਕੜੇ ਕਰ ਲਵੋ, ਚਾਹੇ ਉਸ ਨੂੰ ਭੁੰਨ ਕੇ ਪਾਊਡਰ ਬਣਾ ਲਵੋ। ਤੁਸੀਂ ਕਾਲੀ ਮਿਰਚ ਤੇ ਜੀਰੇ ਨੂੰ ਪੀਸ ਲਵੋ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਕੱਚ ਦੇ ਡੱਬੇ ਵਿੱਚ ਸਟੋਰ ਕਰ ਲਵੋ। ਇਸ ਨੂੰ ਤੁਸੀਂ 15 ਦਿਨ ਵਰਤਣਾ ਹੈ। ਜਿਵੇਂ ਦੁਪਹਿਰ ਦੇ ਵੇਲੇ ਅਸੀਂ ਖਾਣਾ ਖਾਂਦੇ ਹਾਂ ਤਾਂ ਉਸ ਤੋਂ ਪਹਿਲਾਂ ਇਸ ਨੂੰ ਖਾ ਲੈਣਾ ਹੈ। ਇਸ ਨੂੰ ਤੁਸੀਂ ਕੋਸੇ ਪਾਣੀ ਦੇ ਨਾਲ ਲੈਣਾ ਸ਼ੁਰੂ ਕਰ ਦੇਵੋ।
ਤੁਸੀਂ ਦੇਖੋਗੇ ਕਿ ਤੁਹਾਡਾ ਚਿਹਰਾ ਬਹੁਤ ਜ਼ਿਆਦਾ ਚਮਕ ਜਾਵੇਗਾ। ਤੁਹਾਨੂੰ ਕਿਸੇ ਵੀ ਕੈਮੀਕਲ ਵਾਲੀ ਚੀਜ਼ ਦੀ ਜ਼ਰੂਰਤ ਨਹੀਂ ਪੈਣੀ। ਜੇਕਰ ਤੁਸੀਂ ਇਸ ਕੰਮ ਨੂੰ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਬਹੁਤ ਜ਼ਿਆਦਾ ਮਸਲੇ ਸੁਲਝ ਜਾਣਗੇ, ਤੁਹਾਡੀ ਜ਼ਿੰਦਗੀ ਬਹੁਤ ਜ਼ਿਆਦਾ ਸੌਖੀ ਹੋ ਜਾਵੇਗੀ। ਸਾਡੇ ਬਜ਼ੁਰਗ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਬਚਣ ਲਈ ਬਹੁਤ ਸਾਰੇ ਛੋਟੇ ਛੋਟੇ ਜੁਗਤੇ ਕਰਦੇ ਸੀ ਤੇ ਨਾਲੇ ਨਿਰੋਗ ਰਹਿੰਦੇ ਸੀ। ਅੱਜ ਕੱਲ੍ਹ ਸਾਡਾ ਜੋ ਖਰਚਾ ਦਵਾਈਆਂ 'ਤੇ ਹੋ ਰਿਹਾ ਹੈ, ਤਾਂ ਸਾਡੇ ਬਜ਼ੁਰਗ ਵੀ ਇਹਨਾਂ ਦਵਾਈਆਂ ਦੇ ਖਰਚੇ ਤੋਂ ਬਚੇ ਰਹਿੰਦੇ ਸੀ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।